ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਵਧੀਆ ਹੋਵੋਗੇ। ਆਪਾਂ ਨਵੇਂ ਵਲੋਗ ਦੇ ਨਾਲ ਤੁਹਾਡੇ ਨਾਲ ਜੁੜ ਚੁੱਕੇ ਹਾਂ। ਇਹ ਤੁਹਾਨੂੰ ਚੜ੍ਹਦੇ ਪੰਜਾਬ ਦੇ ਡਿਸਟ੍ਰਿਕਟ ਪਟਿਆਲੇ ਦੇ ਪਿੰਡਾਂ ਦੇ ਕੱਚੇ ਪਏ ਦਿਖਾ ਰਹੇ ਹਾਂ। ਆਮ ਜਿਹੜੀਆਂ ਪਈਆਂ ਹੁੰਦੀਆਂ ਨੇ 7-8 ਫੁੱਟ ਦੀਆਂ ਹੁੰਦੀਆਂ ਨੇ, ਵੱਧ ਤੋਂ ਵੱਧ 10 ਫੁੱਟ। ਪਰ ਇਹ ਜਿਹੜਾ ਪਿਆ ਤੁਸੀਂ ਦੇਖ ਰਹੇ ਹੋ ਨਾ, ਇਹ ਪਿੰਡ ਦਾ ਸਰਕਾਰੀ ਪਿਆ, 60 ਫੁੱਟ ਦਾ ਚੌੜਾ। ਫਿਰ ਆਪਾਂ ਗਏ ਨਰਵਾਣੇ, ਨਰਵਾਣੇ ਤੋਂ ਬ੍ਰਾਂਚ ਦਾ ਸਮਾਨ ਚੱਕਿਆ ਅਤੇ ਪਾਤੜਾਂ ਬ੍ਰਾਂਚ 'ਚ ਰੱਖਣਗੇ। ਅਤੇ ਇਹ ਜਿਹੜਾ ਤੁਹਾਨੂੰ ਵਿਊ ਦਿਖਾ ਰਿਹਾ ਦੋਸਤੋ, ਹਰਿਆਣੇ ਦੇ ਪਿੰਡਾਂ ਦਾ ਵਿਊ ਦਿਖਾ ਰਿਹਾ। ਇਹ ਬਾਰਡਰ ਏਰੀਏ ਦੇ ਪਿੰਡ ਹੋਣ ਕਰਕੇ ਸਾਰਾ ਇਹਦੇ ਵਿੱਚ ਪੰਜਾਬ ਵਾਲਾ ਹੀ ਕਲਚਰ ਹੈ। ਇਹ ਨਰਵਾਣੇ ਦੇ ਨੇੜੇ ਦੇ ਪਿੰਡ ਨੇ, ਜਿੱਥੇ ਕਿ ਬੋਰ ਸਮਰਸੀਬਲ ਘੱਟ, ਖੂਹਾਂ ਇੰਜਣਾਂ ਵਾਲਾ ਕਲਚਰ ਜ਼ਿਆਦਾ ਹੈ। ਅਤੇ ਪਾਥੀਆਂ ਤੁਹਾਨੂੰ ਵੇਖੋ ਰੋਡ ਦੇ ਉੱਪਰ ਹੀ ਮਿਲਣਗੀਆਂ। ਇਹ ਖਾਸੀਅਤ ਹੈ ਕਿਉਂਕਿ ਹੁੱਕੇ ਵਗੈਰਾ ਦਾ ਯੂਜ਼ ਜ਼ਿਆਦਾ ਕਰਦੇ ਨੇ ਹਰਿਆਣੇ ਦੇ ਪਿੰਡਾਂ ਦੇ ਵਿੱਚ। ਹਰਿਆਲੀ ਦੇਖੋ ਤੁਸੀਂ, ਇੰਨੀ ਪੰਜਾਬ ਦੇ ਮੇਰੇ ਹਿਸਾਬ ਨਾਲ ਅੱਜ ਦੀ ਡੇਟ 'ਚ ਕਿਸੇ ਪਿੰਡ 'ਚ ਨਹੀਂ ਹੈਗੀ। ਇਹ ਦੋਸਤੋ ਜਿਹੜਾ ਤੁਸੀਂ ਰੋਡ ਦੇਖ ਰਹੇ ਹੋ, ਖਨੌਰੀ ਦੇ ਕੋਲ ਟੋਲ ਟੈਕਸ ਦੇ ਕੋਲ ਕੱਚੀ ਪਟੜੀ ਨਹਿਰ ਦੀ, ਉਹਦੇ ਉੱਪਰ ਹੈ। ਆਹ ਦੇਖੋ, ਇੱਥੋਂ ਗੱਡੀ ਨਾ ਪੂਰੀ ਪੂਰੀ ਲੰਘਦੀ ਹੈ। ਇੱਕ ਸਾਈਡ 'ਤੇ ਪੱਥਰ ਤੇ ਦਰਖਤ ਹੈ, ਦਰਖਤ ਟੇਢਾ ਹੈ, ਜੇ ਗੱਡੀ ਅੜਦੀ ਹੈ, ਬੈਕ ਕਰਦੇ ਤਾਂ ਦਰਖਤ ਗੱਡੀ ਨਹਿਰ ਵੱਲ ਨੂੰ ਧੱਕਦਾ। ਇਹ ਤੁਹਾਨੂੰ ਰਸਤਾ ਸ਼ੋਰਟਕੱਟ ਦਿਖਾ ਰਿਹਾ ਖਨੌਰੀ ਵਾਲੇ ਟੋਲ ਤੋਂ। ਇਸ ਪਟੜੀ ਪਟੜੀ ਆ ਕੇ ਤੁਸੀਂ ਅੱਗੇ ਮੇਨ ਹਾਈਵੇ 'ਤੇ ਚੜ੍ਹ ਸਕਦੇ ਹੋ। ਇੱਧਰੋਂ ਤੁਸੀਂ ਜਦੋਂ ਆਓਗੇ ਟੋਲ ਟੈਕਸ ਨੂੰ, ਹੁਣ ਆਪਾਂ ਜਾ ਰਹੇ ਹਾਂ। ਪਹਿਲਾਂ ਤੁਹਾਨੂੰ ਰੋਡ ਸਾਰਾ ਸਮਝਾ ਦਿੰਦੇ ਹਾਂ। ਇਹ ਅੱਗੇ ਜਾ ਕੇ ਇਸੇ ਰੋਡ ਦੇ ਉੱਪਰ ਚੜ੍ਹ ਜਾਂਦਾ, ਇੱਧਰ ਨੂੰ ਜਾਣਾ ਤੁਸੀਂ। ਅਤੇ ਜੇ ਤੁਸੀਂ ਉਰਲੀ ਸਾਈਡ ਨੂੰ ਆਉਂਦੇ ਹੋ ਤਾਂ ਇੱਧਰ ਨੂੰ ਤੁਸੀਂ, ਇੱਧਰ ਨੂੰ ਜਿੱਧਰ ਨੂੰ ਹੁਣ ਤੁਸੀਂ ਕੈਮਰਾ ਦੇਖ ਰਹੇ ਹੋ ਨਾ, ਇੱਧਰ ਨੂੰ ਅੱਗੇ ਜਾ ਕੇ ਲੈਫਟ ਨੂੰ ਗੱਡੀ ਲਾਓਗੇ ਤਾਂ ਵੀ ਟੋਲ ਕੱਟਿਆ ਜਾਊਗਾ, ਰਾਈਟ ਨੂੰ ਗੱਡੀ ਕਰ ਲਓਗੇ ਤਾਂ ਵੀ ਟੋਲ ਕੱਟਿਆ ਜਾਊਗਾ। ਵਾਪਸ ਤੁਹਾਨੂੰ ਦਿਖਾਉਂਦੇ ਹਾਂ ਇਹ ਰੋਡ ਕਿੱਦਾਂ ਆ। ਇੱਟਾਂ ਵਾਲੀ ਪਈ ਮੁੜਦੀ ਹੈ ਟੋਲ ਤੋਂ ਥੋੜ੍ਹਾ ਜਿਹਾ ਪਹਿਲਾਂ ਲੈਫਟ ਸਾਈਡ, ਉਹ ਪਟੜੀ 'ਤੇ ਚੜ੍ਹ ਜੂਗੀ ਜਿੱਥੇ ਆਪਾਂ ਤੁਹਾਨੂੰ ਕੈਮਰਾ ਦਿਖਾਇਆ। ਇਹ ਟੋਲ ਤੋਂ ਆਪਾਂ ਨਿਕਲ, ਉਹ ਜਿੱਥੇ ਟਰੱਕ ਹੈ ਉੱਥੇ ਕੱਟ ਹੈ। ਉਹ ਜਿਹੜਾ ਪਈ ਤੁਹਾਨੂੰ ਇੱਟਾਂ ਵਾਲੀ ਦਿਖਾਈ ਹੈ, ਉਹ ਕੱਟ ਤੋਂ ਤੁਸੀਂ ਪਾਤੜਾਂ ਨੂੰ ਜਾ ਸਕਦੇ ਹੋ। ਜੇ ਪਾਤੜਾਂ ਸਾਈਡ ਤੋਂ ਆ ਰਹੇ ਹੋ, ਜਿੱਥੇ ਬੱਸ ਹੈ ਉੱਥੋਂ ਲੈਫਟ ਨੂੰ ਗੱਡੀ ਤਾਰ ਦਿਓ, ਸਾਹਮਣੇ ਟੋਲ ਹੈ, ਉਹ ਪਟੜੀ ਪਟੜੀ ਜਾ ਕੇ ਤੁਸੀਂ ਆਰਾਮ ਨਾਲ ਕਰ ਸਕਦੇ ਹੋ। ਇਹ ਜਿਹੜਾ ਪੱਥਰ ਤੇ ਦਰਖਤ ਹੈ ਹੁਣ ਚੱਕਦਾ ਹੈ। ਇਹ ਤੁਹਾਨੂੰ ਵਿਊ ਫਿਰ ਦਿਖਾ ਰਹੇ ਆਪਾਂ ਵਾਪਸ ਪਿੰਡ ਨੂੰ। ਨਹਿਰ ਵਾਲੀ ਸਾਈਡ ਤੋਂ ਆਪਾਂ ਪਾਤੜਾਂ ਨਿਬੇੜ ਕੇ ਕੰਮ, ਬ੍ਰਾਂਚ ਦਾ ਸਮਾਨ ਰੱਖ ਕੇ ਵਾਪਸ ਆ ਗਏ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ। ਜਿਹੜੇ ਭਰਾ ਨਵੇਂ ਜੁੜਦੇ ਪਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਤੁਹਾਨੂੰ ਵਿਊ ਦਿਖਾਉਂਦੇ ਹਾਂ ਆਪਾਂ ਅਲੱਗ-ਅਲੱਗ ਪਿੰਡਾਂ ਦੇ, ਅਲੱਗ-ਅਲੱਗ ਕਲਚਰ ਦਿਖਾਉਂਦੇ ਹਾਂ। ਇਹ ਸਾਡੇ ਸਤਰਾਣੇ ਪਿੰਡ ਦਾ ਤੁਹਾਨੂੰ ਵਿਊ ਦਿਖਾ ਰਿਹਾ ਦੋਸਤੋ। ਭਾਖੜਾ ਨਹਿਰ ਜਿਹੜੀ ਆਪਾਂ ਵੀ ਇੱਧਰੋਂ ਆਏ ਸੀ ਟੋਲ ਟੈਕਸ ਵੱਲੋਂ, ਇਹ ਸ਼ੋਰਟਕੱਟ ਹੈ। ਸਤਰਾਣੇ ਪਿੰਡ ਦੇ ਵਿੱਚ ਤੁਸੀਂ ਜਾ ਕੇ ਮੇਨ ਹਾਈਵੇ ਦੇ ਉੱਪਰੋਂ ਤੁਸੀਂ ਟੋਲ ਤੋਂ ਪਹਿਲਾਂ ਸਤਰਾਣੇ ਵੱਡੇ ਅੱਡੇ ਤੋਂ ਇਹ ਸਤਰਾਣੇ ਪਿੰਡ ਦੇ ਵਿੱਚ ਜਾ ਰਹੇ ਹਾਂ।